ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਦੇਵੀ ਵਾਲੇ ਦੇ ਵਿੱਚ। ਇਹ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਕੋਟਕਪੂਰਾ ਸ਼ਹਿਰ ਆ ਜਿਹੜਾ ਉਹ ਇਸ ਪਿੰਡ ਦਾ ਗਵੰਡੀ ਜਿਹਾ ਸ਼ਹਿਰ ਆ ਮਿੱਤਰੋ। ਕੋਟਕਪੂਰੇ ਤੋਂ ਦੇਵੀ ਵਾਲਾ ਰੋਡ ਪੈ ਜਿਆ ਜੇ, ਵੱਡਾ ਹਾਈਵੇ ਆ ਜਾਊਗਾ, ਵੱਡਾ ਹਾਈਵੇ ਪਾਰ ਕਰ ਜਿਆ ਜੇ, ਫਿਰ ਸਿੱਧੇ ਤੁਰਿਆ ਜੇ, ਨਾਲ ਨਾਲ ਸੂਏ ਦੇ ਤੋਂ ਹੀ ਤੁਰੇ ਆਉਣਾ। ਅੱਗੇ ਆ ਕੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਤੇ ਅੱਗੋਂ ਤੁਹਾਨੂੰ ਕਰ ਲੂਗਾ ਬਾਈ ਕੈਚ। ਲੈ ਵੀ ਗੱਲ ਸੁਣ ਲਓ ਮੇਰੀ, ਥੋੜੇ ਜਿਹੜੇ ਜਿਹੇ ਪੈਸੇ ਲਵਾ ਦੇਣੇ ਆ ਤੇ ਵਹਿੜਾਂ ਦਵਾ ਦੇਣੀਆਂ ਤੁਹਾਨੂੰ ਚੰਗੀਆਂ, ਤੇ ਸਿੰਗਾਂ ਦਾ ਕੋਈ ਵੱਟਾ ਨਹੀਂ ਹੁੰਦਾ, ਗਾਂ ਸਿੰਗਾਂ ਦੀ ਉਹ ਮਾੜੀ ਹੁੰਦੀ ਆ ਵੀ ਜਿਹੜੀ ਮਾਰਦੀ ਹੋਵੇ। ਤੇ ਇੱਕ ਗੱਲ ਹੋਰ ਦੱਸ ਦਿੰਨਾ ਵੀ ਜਿਹੜੀ ਗਾਂ ਸਿੰਗਾਂ ਵਾਲੀ ਰਹੂਗੀ ਨਾ, ਉਹ ਫਰਾਕਲ ਨਹੀਂ ਰਹਿੰਦੀ ਛੇਤੀ ਕਿਤੇ ਜਾਂਦੀ। ਇਹ ਗੱਲ ਨੋਟ ਰੱਖਿਆ ਜੇ, ਘੋਨੀ ਗਾਂ ਹਮੇਸ਼ਾ ਤੁਹਾਨੂੰ ਫਰਾਕਲ ਦਿਸੂਗੀ, ਜਾਂ ਸੜਕਾਂ ਤੇ ਕਿਤੇ ਸਿੰਗਾਂ ਵਾਲੀ ਗਾਂ ਅਵਾਰਾ ਫਿਰਦੀ ਨਾ ਦਿਸੂਗੀ ਤੁਹਾਨੂੰ ਫਰਾਕਲ। ਜਾਨਵਰ ਦਿਖਾ ਦੇਣੇ ਆ ਤੁਹਾਨੂੰ ਤਿੰਨ, ਤਿੰਨਾਂ ਜਾਨਵਰਾਂ ਦੀ ਡਿਟੇਲ ਲੈ ਦੇਣੀ ਆ ਕੱਲੀ ਕੱਲੀ ਬਾਰੇ। ਆਜੋ ਕਾਲੀ ਤੋਂ ਸ਼ੁਰੂਆਤ ਕਰਦੇ ਆ ਯਾਰ, ਇਹ ਸੂਈ ਹੋਈ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਵਧੀਆ ਬਾਈ।
ਹੋਰ ਸਿਹਤਾਂ ਠੀਕ ਆ ਭਰਾ?
ਹਾਂਜੀ ਹਾਂਜੀ ਬਾਈ।
ਪਹਿਲਾਂ ਵਾਲੀ ਵੀਡੀਓ ਦੇ ਵਿੱਚ ਇਹ ਜਾਨਵਰ ਵੀਰੇ?
ਹਾਂਜੀ ਬਾਈ, ਉਹ ਘੰਟੇ ਬਾਅਦ ਸੇਲ ਹੋ ਗਏ।
ਠੀਕ ਆ ਵੀਰੇ। ਵੱਡੇ ਬਾਈ, ਆਹ ਗਾਂ ਦੀ ਦੱਸੀ ਜਾਣਕਾਰੀ, ਕੀ ਡਿਟੇਲ ਆ ਸਿੰਗਾਂ ਵਾਲੀ ਦੀ ਯਾਰ?
ਵੀਰੇ ਤੜਕੇ 5 ਵਜੇ ਸੂਈ ਆ, ਵੱਛਾ ਇਹਦੇ ਮਗਰ ਆ, ਤੇ ਵੱਛੇ ਨੂੰ ਚੁੰਘਾ ਕੇ ਆਪਾਂ ਇਹਦੇ ਥੱਲੋਂ 3.5 4 ਕਿਲੋ ਬੌਲਾ ਚੋਇਆ ਵਾ।
ਠੀਕ ਆ, ਠੀਕ ਆ, ਠੀਕ ਆ। 3.5 4 ਕਿਲੋ ਦੁੱਧ ਚੋ ਤਾਂ ਖਾਲੀ ਕਰਤੀ ਜਾਣੀ ਕਿ, ਤੇ ਸੀਲ ਨਿਕਲੀ ਆ ਚੋਣ ਚਾਨ।
ਹਾਂਜੀ ਬਾਈ, ਹਾਂਜੀ ਬਾਈ। ਹਾਂ ਬਾਈ, ਪੂਰੀ ਸੀਲ ਆ, ਕੋਈ ਦੋ ਟਾਈਮ ਚੋ ਲਵੇ ਭਾਵੇਂ।
ਠੀਕ ਆ। ਤੇ ਦੁੱਧ ਕਿੰਨੇ ਕੁ ਤੇਰੇ ਆਈਡੀਆ ਨਾਲ ਦੇ ਦੂਗੀ ਯਾਰ?
ਬਾਈ ਦੁੱਧ ਬਾਹਲਾ ਨਹੀਂ ਆਂਦੇ ਵੀ 16-17 ਕਿਲੋ ਦੁੱਧ ਪਾ ਦੂਗੀ ਪੋਲਿਆ ਥਾਂ।
ਪਾਣਾ ਚਾਹੀਦਾ, ਲੇਵੇ ਲੂਵੇ ਵਾਲੀ ਵੱਛੀ ਆ ਹਨਾ।
ਹਾਂ ਬਾਈ।
ਹੁਣ ਤਾਂ ਮਤਲਬ ਸੂਈ ਕਰਕੇ ਥੋੜੀ ਜਾਪੇ ਦੇ ਵਿੱਚ ਆ।
ਹਾਂ, ਇਹ ਦੋ ਮੰਨ ਕੇ ਚੱਲ ਵੀ 4-5 ਦਿਨ ਘਾਟੇ ਨਾਲ ਸੂਈ ਆ।
ਤੇ ਯਾਰ 15 14 ਵੀ ਦੁੱਧ ਦੇਤਾ ਤੇ ਇਹਨੇ ਕਰਮ ਵਾਲੀ ਦਾ ਟਿਕਾਣੇ ਦਾ ਦੁੱਧ ਵੀ ਵਧੀਆ ਹੋਊਗਾ।
ਹਾਂਜੀ ਹਾਂਜੀ ਬਾਈ।
ਕਿੰਨੇ ਦੀ ਦੇਣੀ ਹੈ ਵੀਰੇ ਯਾਰ ਇਹ?
ਵੀਰੇ ਆਪਾਂ ਇਹਦਾ ਮੁੱਲ ਜਮਾਂ ਜਾਇਜ਼ ਵੈਜੀ ਬਾ 42,000 ਦੀ ਵੈੜ ਦੇ ਦਾਂਗੇ, ਥੋੜਾ ਬਹੁਤਾ ਹੋ ਜਾਊਗਾ।
42,000 ਦੀ। ਕੋਈ ਲਾਡ ਪਿਆਰ ਇਹਦੇ ਵਿੱਚ? ਠੀਕ ਹੈ, ਕੱਢੀ ਬਾਹਰੋਂ ਤੋਰੀਂ ਵੀਰੇ। ਸੂਆ ਦੂਜਾ ਬਈ ਇਹ?
ਦੂਜਾ ਸੂਈ ਆ ਬਾਈ।
ਠੀਕ ਆ। ਲੈ ਵੀ ਮਿੱਤਰੋ, ਸੂਆ ਸੂਈ ਆ ਦੂਜਾ ਤੇ ਸਿੰਗ ਆ ਮੁੱਠੀ ਭਰ। ਥਣ ਲੱਗਾ ਨਾ ਜਿਹੜਾ ਗਾਂ ਨੂੰ, ਕਮਾਲ ਦਾ ਥਣ ਲੱਗਾ ਹੋਇਆ, ਮੋਟਾ ਮੋਟਾ ਚਵਾਈ ਵਾਲਾ। ਤੇ ਬਾਕੀ ਬਈ ਤੋਰ ਤਾਰ ਦੀ ਵੈੜ ਚੰਗੀ ਆ, ਦੁੱਧ ਦੇ ਦੇਣਾ ਵੈੜ ਨੇ, ਵੈੜ ਨੇ 15 16 ਕਿਲੋ ਟੁਰ ਲਿਆ ਵੇ ਮੋੜ ਲਿਆ। 15 16 ਕਿਲੋ ਦੁੱਧ ਵੈੜ ਨੂੰ ਕੁਛ ਨਹੀਂ ਕਹਿੰਦਾ, ਕਿਉਂਕਿ ਵੈੜ ਦੇ ਵਿੱਚ ਜਿਹੜੀ ਬਰੀਕੀ ਆ, ਜਿਹੜੇ ਅੰਗ ਆ ਉਹ ਚੰਗੇ ਲੱਗੇ ਹੋਏ ਆ। ਤੇ ਬਾਕੀ ਭਲੀ ਮਾਨਸਾ ਬਾਈ। ਲੈ ਵੀ ਬਾਈ ਸੱਜਣਾ, ਐ ਧਾਰਾ ਧੂਰਾ ਮਰਾ ਲੂਗੀ ਕਿ ਕਰੂਗੀ ਅੜ ਫੜ?
ਬਾਈ ਐ ਬੱਚਾ ਲਾ ਕੇ ਜਿਵੇਂ ਮਰਜ਼ੀ ਬੈਠਾ ਰਿਹਾ, ਊਂ ਤਾਂ ਮਾੜਾ ਮੋਟਾ ਐ ਕਰੂਗੀ ਇਹ।
ਹਾਂ ਉੱਪਰੇ ਹਾਂ ਆਈ ਆ ਹਨਾ, ਇਹ ਤਾਂ ਗੱਲ ਤੇਰੀ ਲੱਖ ਰੁਪਈਏ ਦੀ ਆ।
ਹਾਂਜੀ ਬਾਈ।
ਠੀਕ ਆ ਬਾਈ। ਤੇ ਆ ਬਾਈ ਲਾਲ ਵੱਛੀ ਬਾਰੇ ਦੱਸੀ ਕਰਾਂ ਦੀ ਯਾਰ।
ਰੰਜ ਪੂਰੀ ਠੰਡੀ।
ਹੈ ਵੀਰੇ, ਇਹਦੇ ਬਾਰੇ ਦਈ ਜਾਣਕਾਰੀ।
ਹਾਂਜੀ ਬਾਈ। ਇਹ ਜਰਸੀ ਕ੍ਰਾਸ ਵੱਛੀ ਆ ਬਾਈ, ਮਾਲਕਾਂ ਦੇ ਦੱਸਣ ਮੁਤਾਬਕ ਇਹਦਾ ਇੱਕ ਹਫ਼ਤਾ ਬਾਕੀ ਆ ਬਾਈ।
ਠੀਕ ਆ, 7 ਦਿਨ ਬਾਕੀ ਹੈ।
ਹਾਂਜੀ ਬਾਈ।
ਠੀਕ ਆ। ਤੇ ਦੁੱਧ ਦਾ ਕੀ ਰਿਕਾਰਡ ਦੱਸਿਆ ਕਿ ਪਹਿਲਾਂ ਨਹੀਂ ਆ?
ਦੁੱਧ ਪਿਛਲੇ ਸੂਏ ਬਾਈ ਇਹਨੇ ਦਿੱਤਾ 12-13 ਕਿਲੋ ਦੁੱਧ।
12 13 ਕਿਲੋ।
ਹਾਂਜੀ ਬਾਈ।
ਹੁਣ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਸੂੰਦੀ ਆ ਬਾਈ।
ਠੀਕ ਆ। ਦੁੱਧ ਯਾਰ ਇਹ ਵੀ ਦੇ ਦੂਗੀ 14 15, ਗਾਂ ਚੰਗੀ ਆ ਬਾਈ ਇਹ। ਇੱਕ ਗੱਲ, ਇਹ ਕਿੰਨੇ ਦੀ ਦੇ ਦੀ ਯਾਰ ਜਾਇਜ਼ ਜੀ ਗੱਲ?
ਇਹਦਾ ਜਾਇਜ਼ ਵੈਜ ਮੁੱਲ ਬਾਈ ਆਪਾਂ ਬਸ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ, 38,000 ਦੀ ਵੈੜ ਦੇ ਦਾਂਗੇ ਬਸ।
38,000 ਦੀ ਹੈ। ਕੋਈ ਲਾਡ ਪਿਆਰ ਥੋੜਾ ਬਹੁਤਾ?
ਹਾਂਜੀ ਬਾਈ। ਲਾਡ ਪਿਆਰ ਕਰ ਦਾਂਗੇ ਬਾਈ, ਸੀਲ ਠੰਡੀ ਇਹ ਵੀ ਬਹੁਤਾ ਭਾਵੇਂ ਬਾਈ।
ਲੇਵਾ ਲੁਆ ਬੜਾ ਚੰਗਾ ਵੱਛੀ ਥੱਲੇ ਹਨਾ ਯਾਰ।
ਹਾਂਜੀ ਬਾਈ।
ਬੰਦ ਕਰਦੀ ਕਿਰਾਂ ਦੀ, ਇਹਦੇ ਬਾਰੇ ਦੱਸ ਮੈਨੂੰ। ਤੇ ਇਹ ਹੱਥ ਉੱਤੇ ਫਰਾਉਂਦੀ ਉੱਤੇ ਢੂਈ ਢਾਈ ਦੇ।
ਹਾਂ ਬਾਈ,
ਐ ਕਰਾ ਦੇ ਤਸੱਲੀ, ਫਿਰ ਅਗਲਾ ਡਰੂਗਾ ਉਵੇਂ ਤੇ ਇਹਦੇ ਤੋਂ। ਲੈ ਆਹ ਚੀਜ਼ ਕਰਨਾ, ਲੈ ਕਿਆ ਬਾਤ ਆ ਫਿਰ ਤਾਂ ਯਾਰ। ਨਹੀਂ ਠੀਕ ਆ ਯਾਰ, ਦੁੱਧ ਵੀ ਦੇ ਦੂ ਫੈਟ ਵਾਲਾ ਹਨਾ।
ਹਾਂਜੀ।
ਤੋਰੀ ਕਾ ਕੱਢੀ ਬਾਹਰ ਨੂੰ ਇਹਨੂੰ ਵੀ। ਲੈ ਵੀ ਮਿੱਤਰੋ, ਦੂਜਾ ਸੂਆ ਵੈੜ ਆ ਤੇ ਦੁੱਧ ਇਹਨੇ ਵੀ 12 ਕੁ ਕਿਲੋ ਪਹਿਲੇ ਸੂਏ ਦਿੱਤਾ ਹੋਇਆ, ਦੇਣਾ ਵੀ ਬਣਦਾ ਯਾਰ। ਵੱਛੀ ਦਾ ਲੇਵੇ ਦਾ ਲਿਬਾਸ ਲਬੂਸ ਬਹੁਤ ਚੰਗਾ। ਤੇ ਬਾਕੀ ਦੂਜੀ ਗੱਲ ਇਹ ਆ ਵੀ ਮਿੱਤਰੋ, ਜੇ ਟਿਕਾਣੇ ਤੇ ਆ ਗਈ ਕਰਮਾਂ ਵਾਲੀ ਤੇ ਗੱਲਬਾਤ ਲਾ ਦੂਗੀ ਸਿਰੇ। ਲੇਵਾ ਵੇਖਿਓ ਬਣਾਉਂਦੀ ਵੱਛੀ ਹੈ, ਤੁਹਾਡੇ ਨਾਲ ਮੇਰਾ ਵਾਅਦਾ, ਕਿਉਂਕਿ ਜਿਹੜਾ ਮੂੰਹ ਆ ਨਾ ਵੱਛੀ ਦਾ ਰਾਜਸਥਾਨੀ ਵਾਲਾ ਮੂੰਹ ਆ, ਇਹ ਰਾਜਸਥਾਨ ਦੀ ਵੈੜ ਆ। ਇਹ ਗੱਲ ਨੋਟ ਰੱਖਿਆ ਜੇ, ਗਾਂ ਟਿਕਾਣੇ ਦੀ ਆ। ਬਾਕੀ ਤੁਸੀਂ ਆਪ ਸਮਝਣਾ ਤੇ ਆਪ ਲੈਣੀ ਹੈ, ਪਸੰਦ ਤੁਹਾਡੀ ਹੋਣੀ ਚਾਹੀਦੀ ਹੈ, ਕਿਉਂਕਿ ਮੇਰੇ ਕਹਿਣ ਤੇ ਨਾ ਰਿਹਾ ਜੇ। ਇਹਦਾ ਰੇਟ ਹੈਗਾ 38,000 ਰੁਪਇਆ ਨਾ ਵੀਰੇ?
ਹਾਂਜੀ ਬਾਈ।
ਤੇ ਆਹ ਵੱਛੀ ਬਾਰੇ ਵੀ ਕੀ ਗੱਲ ਬਣ ਗਈ ਪਹਿਲਾਂ?
ਇਹ ਵੱਛੀ ਬਈ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀਗੀ ਤੇ ਇਹ ਇੱਧਰ ਭਗਤੇ ਦੇ ਬੰਦੇ ਸੀਗੇ, ਭਗਤੇ ਸਾਈਡ ਦੇ, ਉਹਨਾਂ ਨੇ ਸੌਦਾ ਕਰ ਲਿਆ ਸੀਗਾ ਵੀ ਇਹਦਾ 11,500 ਦਾ ਬੱਚੀ ਦਾ, ਤੇ ਉਹਨਾਂ ਨੇ 200 ਰੁਪਿਆ ਸਾਈ ਪਾਈ ਆ।
ਹਾਂ ਠੀਕ ਆ, ਠੀਕ ਆ,
ਬਾਅਦ ਚ ਆਪਾਂ ਉਹਨਾਂ ਨੂੰ ਫੋਨ ਲਾਇਆ, ਉਹਨਾਂ ਨੇ ਫੋਨ ਨਹੀਂ ਚੱਕੇ।
ਠੀਕ ਆ। ਹੁਣ ਕਿੰਨੇ ਦੀ ਦੇਣੀ ਹੈ ਯਾਰ?
ਹੁਣ ਬਈ ਇਹਦਾ ਆਪਾਂ ਮੰਨ ਕੇ ਚੱਲ ਵੀ 14,000 ਰੁਪਿਆ ਰੱਖਿਆ ਮੁੱਲ, ਥੋੜਾ ਬਹੁਤਾ ਮਾਨ ਤਾਨ
ਦੇਣੀ ਆ, ਦੇਣ ਲੈਣਾ ਉਹਨਾਂ ਨੂੰ 11.5 ਦੀ ਦਿੱਤੀ, 11 ਦੀ ਵੇਚ ਦਈਏ।
ਬਾਕੀ ਦੇ ਦਾਂਗੇ।
ਹਾਂ ਲੈ ਮਿੱਤਰੋ, 11,000 ਦੀ ਵੱਛੀ ਲੈ ਜਾਓ, ਗਾਂ ਬਣ ਜੂਗੀ ਤੁਹਾਡੇ ਕੋਲ ਟਿਕਾਣੇ ਦੇ। ਸਹੀ ਸੋਚੀਏ ਤਾਂ ਦੁੱਧ ਦੇ ਪੈਸੇ ਵੀ ਨਹੀਂ ਪੂਰੇ ਹੁੰਦੇ ਬਾਈ 2 ਕਿਲੋ ਦੇ ਹਿਸਾਬ ਨਾਲ, ਇਹਦੀ ਉਮਰ ਦੇ ਨਾਲ ਆਈਡੀਆ ਲਾ ਲਿਆ ਜੀ। ਬਾਕੀ ਤੁਸੀਂ ਆਪ ਸਿਆਣੇ ਆ। ਇਹ ਸੀਮਨ ਕਿਹੜੇ ਦੀ ਸੀ?
ਇਹ ਵਰਲਡ ਵਾਈਡ ਦੀ ਬਾਈ।
ਵਰਲਡ ਵਾਈਡ ਦੀ, ਠੀਕ ਆ।
ਵਾਈਡ ਦੀ, ਹਾਂ ਬਾਈ।
ਲੈ ਵੀ ਮਿੱਤਰੋ, ਗੱਲਬਾਤ ਲਈ ਬਾਈ ਦਾ ਨੰਬਰ ਨੋਟ ਕਰ ਲਓ ਵੀਰੇ, ਨੰਬਰ ਦਈ ਜੀ, ਇੱਕ ਵਾਰੀ ਹੋਰ ਆਉਣ ਦੇ।
8690 ਬਾਈ 77971, 8690 77971 ਬਾਈ।
ਠੀਕ ਹੈ, ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਸ਼ੁਕਰੀਆ, ਜਿਉਂਦੇ ਰਹੋ। ਵੀਡੀਓ ਥੋੜੀ ਜਿਹੀ ਘੱਟ ਦਿਖਾਵਾਂਗੇ ਕਿਉਂਕਿ ਸੀਜ਼ਨ ਆ।